ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸੁਖਮਨ ਚੀਮਾ। ਇੱਕ ਵੀਡੀਓ, ਇੱਕ ਹੋਰ ਜਿਹੜੀ ਅਜਿਹੀ ਵੀਡੀਓ ਦੇਖਣ ਨੂੰ ਮਿਲੀ ਹੈ ਜਿਸ ਦੇ ਉੱਪਰ sgpc ਨੂੰ ਇਤਰਾਜ਼ ਜਤਾਉਣਾ ਪੈ ਜਾਂਦਾ। ਹਾਲਾਂਕਿ ਬਹੁਤ ਵਾਰ ਅਜਿਹੀਆਂ ਵੀਡੀਓ ਨਾ ਬਣਾਉਣ ਨੂੰ ਲੈ ਕੇ sgpc ਨੇ ਤਿੱਖੇ ਬਿਆਨ ਵੀ ਦਿੱਤੇ ਨੇ, ਪਰ ਅੱਜ ਇੱਕ ਵੀਡੀਓ ਆ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਦਰਅਸਲ ਇਹ A I ਦੇ ਨਾਲ ਬਣਾਈ ਗਈ ਵੀਡੀਓ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ, ਜਿੱਥੇ ਲੋਕ ਬੜੇ ਜਿਹੜੀਆਂ ਸੰਗਤਾਂ ਨੇ ਬੜੀ ਹੀ ਸ਼ਰਧਾ ਅਤੇ ਸਤਿਕਾਰ ਦੇ ਨਾਲ ਜਿਹੜਾ ਇਸ ਪਰਿਕਰਮਾ ਦੇ ਵਿੱਚੋਂ ਲੰਘ ਕੇ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੁੰਦੀਆਂ ਨੇ, ਪਰ A I ਦੀ ਇੱਕ ਇਹ ਤਸਵੀਰ ਦੇ ਵਿੱਚ ਇਸ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਇੱਕ ਨੌਜਵਾਨ ਆ ਜਿਸ ਦਾ ਸਿਰ ਨੰਗਾ, ਪੈਰਾਂ ਦੇ ਵਿੱਚ ਜੁੱਤੀ ਪਾਈ ਦਿਸਦੀ ਹੈ ਤੇ ਇੱਕ ਕਾਰ ਆਉਂਦੀ ਹੈ, ਜਿਹੜੀ ਇੱਕ ਗੱਡੀ ਆਉਂਦੀ ਹੈ ਤੇ ਉਸ ਦੇ ਵਿੱਚ ਬਹਿ ਕੇ ਲੰਘਦਾ ਦਿਖਾਈ ਦਿੰਦਾ। ਜਾਣੀ ਕਿ ਹਾਲਾਂਕਿ ਜਿਹੜੀ ਇਹ ਗੱਲ ਹੈ ਕਿ ਵੀਡੀਓ ਰੀਅਲ ਤਾਂ ਨਹੀਂ ਲੱਗ ਰਹੀ, A I ਦੇ ਨਾਲ ਬਣਾਈ ਗਿਆ, ਪਰ ਇਸ ਤਰੀਕੇ ਦੀਆਂ ਵੀਡੀਓ ਬਣਾਉਂਦਾ ਕੌਣ ਹੈ? sgpc ਨੇ ਸ਼ਿਕਾਇਤ ਜਿਹੜੀ ਦਰਜ ਕਰਵਾਈ ਗਈ ਹੈ ਤੇ ਸਾਈਬਰ ਕ੍ਰਾਈਮ ਪੁਲਿਸ ਨੇ ਜਿਹੜੀ ਵੱਡੀ ਕਾਰਵਾਈ ਵੀ ਕੀਤੀ ਹੈ। A I ਰਾਹੀਂ ਬਣਾਈਆਂ ਵਿਵਾਦਤ ਵੀਡੀਓ ਦੇ ਉੱਪਰ ਐਫ ਆਈ ਆਰ ਵੀ ਦਰਜ ਕੀਤੀ ਗਈ ਆ। ਪਰ ਇਸ ਦੇ ਪਿੱਛੇ ਦਾ ਕਾਰਨ ਕੀ ਆ, ਕੌਣ ਅਜਿਹੀਆਂ ਵੀਡੀਓ ਬਣਾਉਂਦਾ, ਹਰ ਵਾਰ ਸਵਾਲ ਉੱਠਦੇ ਨੇ। ਇੱਥੋਂ ਤੱਕ ਕਿ ਇਸ ਤੋਂ ਪਹਿਲਾਂ ਇੱਕ ਮੋਨੀਟਰਿੰਗ ਕਮੇਟੀ ਵੀ sgpc ਦੇ ਵੱਲੋਂ ਬਣਾਈ ਜਾਂਦੀ ਹੈ ਕਿ A I ਦੇ ਨਾਲ ਜੋ ਛੇੜਖਾਨੀ ਕੀਤੀ ਜਾਵੇਗੀ, ਧਾਰਮਿਕ ਭਾਵਨਾਵਾਂ ਭੜਕਾਈਆਂ ਜਾਣਗੀਆਂ, ਉਹਨਾਂ ਦੇ ਉੱਪਰ ਇਹ ਕਮੇਟੀ ਮੋਨੀਟਰਿੰਗ ਕਰੇਗੀ ਤੇ ਉਸ ਤੋਂ ਬਾਅਦ ਪੁਲਿਸ ਕੰਪਲੇਂਟ ਕੀਤੀ ਜਾਵੇਗੀ। ਪਰ ਅੱਜ ਦੀ ਇਸ ਵੀਡੀਓ ਦੇ ਉੱਪਰ sgpc ਨੇ ਸ਼ਿਕਾਇਤ ਦਰਜ ਕਰਾਈ ਹੈ ਤੇ ਫਿਰ ਸਾਈਬਰ ਸਾਈਬਰ ਕ੍ਰਾਈਮ ਪੁਲਿਸ ਨੇ ਜਿਹੜੀ ਵੱਡੀ ਕਾਰਵਾਈ ਕੀਤੀ ਹੈ। ਤਸਵੀਰ ਤੁਸੀਂ ਦੇਖੋ ਕਿ ਕਿਸ ਤਰੀਕੇ ਲੋਕਾਂ ਦੀਆਂ, ਸਿੱਖ ਸੰਗਤਾਂ ਦੀਆਂ ਭਾਵਨਾਵਾਂ ਭੜਕਾਉਣ ਵਾਲੀ ਆ ਕਿ ਜਿੱਥੇ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਲੱਖਾਂ ਹੀ ਸੰਗਤਾਂ ਰੋਜ਼ਾਨਾ ਲੰਘ ਕੇ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੁੰਦੀਆਂ ਨੇ, ਸਰੋਵਰ ਦੇ ਵਿੱਚ ਇਸ਼ਨਾਨ ਕਰਦੀਆਂ ਨੇ, ਉਸ ਤੋਂ ਬਾਅਦ ਲੰਗਰ ਹਾਲ ਦੇ ਵਿੱਚ ਲੰਗਰ ਛਕਦੀਆਂ ਨੇ, ਯਾਨੀ ਕਿ ਬੜੀ ਹੀ ਧਾਰਮਿਕ ਬਿਰਤੀ ਦੇ ਨਾਲ ਇਸ ਪਰਿਕਰਮਾ ਦੇ ਵਿੱਚੋਂ ਸੰਗਤਾਂ ਗੁਜ਼ਰਦੀਆਂ ਨੇ। ਪਰ ਇਹ A I ਦੇ ਨਾਲ ਬਣਾਈ ਗਈ ਵੀਡੀਓ ਦੇ ਵਿੱਚ ਕਿਸ ਤਰੀਕੇ ਹੋ ਰਿਹਾ ਕਿ ਇੱਕ ਨੌਜਵਾਨ ਆ, ਪੈਰਾਂ ਦੇ ਵਿੱਚ ਉਸਦੇ ਜੁੱਤੇ ਪਾਏ ਹੋਏ ਨੇ ਤੇ ਸਿਰ ਉਸਦਾ ਨੰਗਾ ਤੇ ਇੱਕ ਕਾਰ ਆਉਂਦੀ ਹੈ, ਉਸਦੇ ਵਿੱਚ ਬਹਿ ਕੇ ਲੰਘ ਜਾਂਦਾ। ਕਿਸ ਤਰੀਕੇ ਇਸ ਪਰਿਕਰਮਾ ਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ। ਬਹੁਤ ਸਾਰੇ ਲੋਕ ਇਸ ਪਰਿਕਰਮਾ ਦੇ ਵਿੱਚ ਬੈਠ ਕੇ ਜਿਹੜਾ ਪਾਠ ਤੱਕ ਕਰਦੇ ਨੇ, ਜਿਹੜਾ ਗੁਰੂ ਸਾਹਿਬ ਨੂੰ ਧਿਆਉਂਦੇ ਨੇ, ਸ੍ਰੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਇਸ ਪਰਿਕਰਮਾ ਦੇ ਵਿੱਚ ਦੀ ਲੰਘ ਕੇ ਜਾਂਦੇ ਨੇ। ਪਰ ਇਸ A I ਦੇ ਨਾਲ ਬਣਾਈ ਗਈ ਵੀਡੀਓ ਦੇ ਉੱਪਰ sgpc ਨੇ ਇਤਰਾਜ਼ ਜਤਾਇਆ, ਸ਼ਿਕਾਇਤ ਦਰਜ ਕਰਵਾਈ ਆ। ਸਾਈਬਰ ਸਾਈਬਰ ਕ੍ਰਾਈਮ ਪੁਲਿਸ ਨੇ ਜਿਹੜੀਆਂ ਬੀਐਨਐਸ ਦੀਆਂ ਵੱਖ-ਵੱਖ ਧਾਰਾਵਾਂ ਦੇ ਤਹਿਤ ਐਫ ਆਈ ਆਰ ਵੀ ਦਰਜ ਕੀਤੀ ਗਈ ਆ। ਪਰ ਅਸਲ ਦੇ ਵਿੱਚ ਸਵਾਲ ਇਹ ਹੈ ਕਿ ਜਦੋਂ ਵਾਰ-ਵਾਰ sgpc ਇਹ ਗੱਲਾਂ ਕਹਿ ਰਹੀ ਆ, ਸਿੱਖਾਂ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਪਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਕਈ ਵਾਰ ਤਿੱਖੇ ਬਿਆਨ ਦਿੱਤੇ ਨੇ ਕਿ ਇਸ ਤਰੀਕੇ ਦੀਆਂ ਵੀਡੀਓਜ਼ ਨਾ ਬਣਾਈਆਂ ਜਾਣ ਜਿਸ ਦੇ ਨਾਲ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ। ਪਰ ਇਹ ਵੀਡੀਓ ਫਿਰ ਇੱਕ ਵਾਰ ਇਤਰਾਜ਼ਯੋਗ ਬਣਾਈ ਗਿਆ, ਜਿੱਥੇ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਪੈਰਾਂ ਦੇ ਵਿੱਚ ਜੁੱਤੇ ਪਾ ਕੇ ਨੌਜਵਾਨ ਖੜਾ, ਸਿਰ ਉਸ ਦਾ ਨੰਗਾ, ਇੱਕ ਗੱਡੀ ਆਉਂਦੀ ਆ, ਉਸ ਦੇ ਵਿੱਚ ਬਹਿ ਕੇ ਲੰਘ ਜਾਂਦਾ। ਪਿੱਛੇ ਸ੍ਰੀ ਦਰਬਾਰ ਸਾਹਿਬ ਦਾ ਜਿਹੜਾ ਦ੍ਰਿਸ਼ ਆ ਉਹ A I ਦੇ ਰਾਹੀਂ ਦਿਖਾਇਆ ਗਿਆ। ਇਸ ਦੇ ਉੱਪਰ ਹੁਣ sgpc ਨੇ ਇਤਰਾਜ਼ ਜਤਾ ਦਿੱਤਾ ਹੈ।